ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਠਿੰਡੇ ਜ਼ਿਲ੍ਹੇ ਦਾ ਪਿੰਡ ਬੰਗੇਰ ਚੜ੍ਹਤ ਸਿੰਘ, ਇੱਕ ਲੋੜਵੰਦ ਪਰਿਵਾਰ। ਇਹ ਜੋ ਬੱਚੀ ਆਪਣੇ ਸਾਹਮਣੇ ਖੜੀ ਹੈ, ਇਹ 7ਵੀਂ ਕਲਾਸ ਪੜ੍ਹਦੀ ਹੈ। ਇਸ ਬੱਚੀ ਨੂੰ ਕੁਛ ਕਾਪੀਆਂ, ਪੈਨਸਲਾਂ, ਕੁਛ ਸੂਟ ਵਗੈਰਾ ਦੀ ਜ਼ਰੂਰਤ ਸੀ, ਜੋ ਇਹਨਾਂ ਨੇ ਮੈਨੂੰ ਕਿਹਾ, ਤਾਂ ਮੈਂ ਪਿੰਡ ਕੋਟਭਾਈ ਤੋਂ ਨਾਨਕ 13 13 ਸੁਸਾਇਟੀ ਦੇ ਵੱਲੋਂ, ਆਪਣੇ ਦੋਸਤਾਂ ਦੇ ਵੱਲੋਂ, ਨਗਰ ਪੰਚਾਇਤ ਦੇ ਵੱਲੋਂ ਇੱਥੇ ਮੈਂ ਸਹਿਯੋਗ ਲੈ ਕੇ ਆਇਆ ਗਾ ਅਤੇ ਇਹ ਸਹਿਯੋਗ ਮੈਂ ਇਸ ਬੱਚੀ ਨੂੰ ਦੇਣ ਜਾ ਰਿਹਾ ਜੀ। ਲਓ ਜੀ, ਲਓ ਪੁੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਬਾਬਾ ਜੀ ਪਹਿਲਾਂ ਵੀ ਆਏ ਸੀ ਮੈਨੂੰ ਸਾਈਕਲ ਦੇਣ। ਬਾਬਾ ਜੀ ਨੇ ਹੁਣ ਵੀ ਮੈਨੂੰ ਜ਼ਰੂਰਤ ਸੀ ਕਾਪੀਆਂ ਕਿਤਾਬਾਂ ਦੀ, ਬਾਬਾ ਜੀ ਨੇ ਮੈਨੂੰ ਹੁਣ ਦਿੱਤੀਆਂ। ਮੇਰੇ ਪਾਪਾ ਜੀ ਬਿਮਾਰ ਰਹਿੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਬਾਬਾ ਜੀ ਦਾ, ਜਿਹੜੇ ਪਿੰਡ ਕੋਟ ਭਾਈ ਤੋਂ ਨਾਨਕ 13 13 ਸੁਸਾਇਟੀ ਤੋਂ ਆਏ ਨੇ। ਸਾਡੀ ਪਹਿਲਾਂ ਵੀ ਮੇਰਾ ਘਰ ਡਿੱਗ ਪਿਆ ਸੀ, ਉਦੋਂ ਵੀ ਬਹੁਤ ਮਦਦ ਕਰਕੇ ਗਏ ਨੇ। ਫਿਰ ਬੱਚੀ ਨੂੰ ਸਾਈਕਲ ਵੀ ਦੇ ਕੇ ਗਏ ਨੇ। ਹੁਣ ਬਾਬਾ ਜੀ ਫਿਰ ਕਾਪੀਆਂ, ਕਿਤਾਬਾਂ, ਸੂਟ ਵਗੈਰਾ ਦੇ ਕੇ ਗਏ ਨੇ। ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।